ਆਹ ਦਿਖਾਓ ਜੀ, ਆ ਸਾਰੀ ਜਿਹੜੀ ਮਠਿਆਈ ਆ, ਇਹਦੇ ਵਿੱਚ ਮਠਿਆਈ ਬਣਨੀ ਆ, ਜਿਹਦੇ 'ਚ ਸਾਰਾ ਕੁਝ ਨੰਗਾ ਪਿਆ ਹੋਇਆ, ਉਹ ਗੁਲਾਬ ਜਾਮਨੂ ਪਏ ਹੋਏ ਆ। ਇਹ ਲੋਕਾਂ ਦੇ ਖਾਣ ਯੋਗ ਹੈਗੇ ਆ?
ਹਾਂਜੀ, ਖਾਣ ਯੋਗ ਤੇ ਹੈਗੇ, ਅਸੀਂ ਆਪ ਖਾ ਕੇ ਦੱਸਣਾ ਤੁਹਾਨੂੰ।
ਤੇ ਤੁਸੀਂ ਤਾਂ ਗੰਦ ਖਾਣ ਦੇ ਹੁਣ ਆਦੀ ਹੋਵੋਗੇ ਤੇ ਲੋਕਾਂ ਦੀ ਕੀ ਮਜਬੂਰੀ ਆ?
ਅਸੀਂ ਗ- ਜੀ ਸਾਨੂੰ ਬਿਮਾਰੀ ਹੋਣੀ, ਅਸੀਂ ਗੰਦ ਕਿਉਂ ਖਾਣਾ? ਭਾਜੀ, ਇਹਦੇ 'ਚ ਤੁਸੀਂ ਮੈਨੂੰ ਦੱਸੋ।
ਉਹ ਤੁਸੀਂ ਇੱਕ ਵੀ ਮਠਿਆਈ ਢੱਕੀ ਆ? ਉਹ ਉਹ ਜਿਹੜੀ ਇੱਧਰ ਹੋ ਜੀ, ਉਹ ਉਹ ਜਿਹੜੀ, ਇੱਕ ਮਿੰਟ ਇੱਧਰ ਹੋ ਜਾਓ।
ਟਕ ਹਾਂਜੀ, ਟੱਕੀ ਤੇ ਨਹੀਂ ਟਕੀ, ਮੈਂ ਮੰਨਦਾ ਪਿਆ ਮੇਰੀ ਗਲਤੀ ਹੈ, ਨਹੀਂ ਟਕੀ ਹੈਗੀ, ਅਸੀਂ ਮੰਨਦੇ ਪਏ ਸਾਡੀ ਗਲਤੀ ਹੈ।
ਉਹ ਫਿਰ ਤੁਹਾਡੀ ਗਲਤੀ ਦਾ ਖਮਿਆਜਾ ਲੋਕ ਕਿਉਂ ਭੁਗਤਣ? ਤੁਹਾਡਾ ਪਹਿਲਾਂ ਵੀ ਚਲਾਨ ਹੋ ਚੁੱਕਿਆ, ਤੁਸੀਂ ਫੇਰ ਨਹੀਂ ਰੁਕੇ, ਫਿਰ ਤੁਸੀਂ ਆਪਣੇ ਸੁਧਾਰ ਨਹੀਂ ਕੀਤਾ ਕੋਈ।
ਖਰਾਬ ਕੀ ਹੈਗਾ ਇਹ 'ਚ? ਸੁਧਾਰ ਜੀ ਬਹੁਤ ਕੀਤਾ, ਸਾਫ ਸਫਾਈ ਸਾਰਾ ਕੁਝ ਕਰਾਈ ਹੈ।
ਨਹੀਂ, ਸਾਫ ਸਫਾਈ ਤੋਂ ਵੇਖ ਲਈ ਆਪਾਂ। ਇਹੋ ਅਫਸਰ
ਮੈਂ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ, ਇਹਨਾਂ ਨੂੰ ਖਵਾਓ ਨਾ ਇਹ ਮਠਿਆਈ।
ਆ ਖਵਾਓ, ਖਵਾਓ ਜੀ। ਤੁਹਾਡੇ ਸਾਹਮਣੇ ਕਹਿ ਰਹੇ ਆ।
ਖਾਓ ਨਾ, ਮੇਰੇ ਸਾਹਮਣੇ ਖਾਓ ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ।
ਖਾਓ ਆ ਕਰੋ ਗੱਲ। ਆ ਹਾਂ, ਤੁਹਾਨੂੰ ਉਸ ਮੂੰਹ ਤੇ ਕਹਿ ਰਹੇ ਭਾਜੀ, ਤੁਹਾਨੂੰ ਕਹਿੰਦੇ ਮੂੰਹ ਤੇ ਕਹਿੰਦੇ ਤੁਸੀਂ, ਤੁਹਾਨੂੰ ਮੂੰਹ ਤੇ ਕਹਿ ਰਹੇ ਜੀ, ਤੁਸੀਂ ਕਦੇ ਆਏ ਨਹੀਂ।
ਖਾਓ, ਖਵਾਓ, ਖਾਓ। ਡਾਕਟਰ ਸਾਹਿਬ, ਤੁਸੀਂ ਖਾਓ ਮਠਿਆਈ, ਖਾਓ ਤੁਸੀਂ, ਜੇ ਚੰਗੀ ਆ ਤੇ ਖਾਓ।
ਆਹੋ।
ਹਾਂਜੀ,
ਜੇ ਕਿਰਲੀ ਡਿੱਗ ਜੇ, ਜੇ ਇਹਦੇ ਵਿੱਚ ਕੋਈ ਕੋਈ ਉਹੋ ਜਿਹੀ ਕੋਈ ਜ਼ਹਿਰੀਲੀ ਚੀਜ਼ ਪੈ ਜੇ ਫਿਰ?
ਕਿਰਲੀ ਸਾਹਿਬ ਜੀ, ਤੁਸੀਂ ਦੇਖ ਲਓ, ਇੱਕ ਕਿਰਲੀ ਹੋਏ ਮੇਰੇ ਕਾਰਖਾਨੇ 'ਚ।
ਨਹੀਂ, ਹੋਰ ਇੱਥੇ ਮੱਖੀਆਂ ਹੀ ਪੈ ਜਾਣ।
ਮੱਖੀਆਂ ਦੱਸੋ ਕਿੱਥੇ ਆ?
ਲੈ, ਮੱਖੀਆਂ ਨਹੀਂ ਹੈਗੀਆਂ।
ਦੱਸੋ ਤੁਸੀਂ ਸਰ।
ਨਹੀਂ, ਤੁਸੀਂ ਫਰਾਂਸ 'ਚ ਰਹਿੰਦੇ ਹੋ?
ਮੱਖੀ ਤੇ ਹੈ ਹੀ ਨਹੀਂ ਸਾਡੇ ਕਾਰਖਾਨੇ 'ਚ।
ਨਹੀਂ ਨਹੀਂ, ਤੁਸੀਂ ਫਰਾਂਸ 'ਚ ਰਹਿੰਦੇ ਹੋ ਤੇ ਮੱਖੀਆਂ ਨਹੀਂ ਹੈਗੀਆਂ।
ਫਰਾਂਸ ਵਾਲੀ ਗੱਲ ਤੁਸੀਂ।
ਤੁਸੀਂ ਯੂਰਪ 'ਚ ਰਹਿੰਦੇ, ਮੈਨੂੰ ਇਹ ਦੱਸੋ।
ਮੈਂ ਡਾਕਟਰ ਪੰਨੂ ਨੂੰ ਮਿਲਿਆ, ਇਹਨਾਂ ਦੇ ਸੀਐਮਓ ਨੂੰ ਮਿਲਿਆ, ਇਹ ਬਸ ਗੋਂਗਲੂਆਂ ਤੋਂ ਮਿੱਟੀ ਝਾੜਦੇ ਰਹੇ, ਇਹਨਾਂ ਕੱਖ ਨਹੀਂ ਕੀਤਾ ਅੱਜ ਤੱਕ। ਮੇਰੀ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਡਾਕਟਰ ਪੰਨੂ ਦੇ ਖਿਲਾਫ ਤੁਰੰਤ ਇਨਕੁਆਇਰੀ ਕਰਕੇ ਇਹਨੂੰ ਘਰ ਨੂੰ ਭੇਜਿਆ ਜਾਏ।
ਸੋ ਡਾਕਟਰ ਪੰਨੂ ਇੱਥੇ ਹਾਜ਼ਰ ਨੇ। ਡਾਕਟਰ ਸਾਹਿਬ, ਬੜੇ ਗੰਭੀਰ ਇਲਜ਼ਾਮ ਲੱਗ ਰਹੇ ਆ ਤੁਹਾਡੀ ਕਾਰਗੁਜ਼ਾਰੀ ਦੇ ਉੱਤੇ ਸਫਾਈ ਤੇ।
ਮੈਂ ਬਾਰ-ਬਾਰ ਡਾਕਟਰ ਪੰਨੂ ਨੂੰ ਬੇਨਤੀ ਕਰਦਾ ਰਿਹਾ, ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ। ਮੇਰੀ ਇਹ ਪ੍ਰਸ਼ਾਸਨ ਤੋਂ ਹੁਣ ਮੰਗ ਆ ਕਿ ਅਗਰ ਇਹਨਾਂ ਦਾ ਸੈਂਪਲ ਫੇਲ ਹੁੰਦਾ ਦੁਬਾਰਾ, ਤਾਂ ਡਾਕਟਰ ਪੰਨੂ ਦੇ ਖਿਲਾਫ ਸਭ ਤੋਂ ਪਹਿਲਾਂ ਕਾਰਵਾਈ ਕੀਤੀ।
ਜਦੋਂ ਤੁਹਾਡੇ ਤੇ ਪਹਿਲਾਂ ਕਾਰਵਾਈ ਹੁੰਦੀ ਆ ਤੇ ਫਿਰ ਤੁਸੀਂ ਇੱਥੇ ਸੁਧਾਰ ਕਰਨ ਦੀ ਬਜਾਏ ਜਿਹੜਾ ਇਹ ਫੇਰ ਉਦਾਂ ਹੀ ਸਾਰਾ ਸਿਸਟਮ। ਆ ਜਿਹੜੇ ਗੈਸ ਸਿਲੰਡਰ ਆ, ਇਹਨਾਂ ਨੇ ਚਾਲੂ ਹਾਲਤ ਦੇ ਵਿੱਚ ਆਹ ਦੇਖੋ, ਆਹ ਕਨੈਕਸ਼ਨ ਹੋਏ ਪਏ ਆ। ਆਹ ਵੱਡੇ ਵੱਡੇ ਜਿਹੜੀਆਂ ਭੱਠੀਆਂ, ਐਡਾ ਵੱਡਾ ਮੇਰੇ ਖਿਆਲ ਕਿ ਕਿਸਾਨਾਂ ਦੇ ਕੋਲ ਗੁੜ ਵਾਲਾ ਕੜਾਇਆ ਵੀ ਨਹੀਂ ਹੁੰਦਾ ਜਿਹੜਾ ਗੁੜ ਕੱਢਣ ਵਾਲਾ, ਉਹਦੇ ਵਿੱਚ ਇਹ ਮਠਿਆਈਆਂ ਬਣਾ ਰਹੇ ਆ ਤੇ ਉਹਨੂੰ ਘਰੇਲੂ ਗੈਸ ਦੇ ਨਾਲ ਚਲਾਏ। ਜ਼ਿਲ੍ਹਾ ਪ੍ਰਸ਼ਾਸਨ ਤੇ ਕੁੰਭਕਰਨੀ ਨੀਂਦ ਸੁੱਤਾ, ਸਿਵਾਏ ਸਿਆਸਤਦਾਨਾਂ ਦੀ ਚਮਚਾਗਿਰੀ ਤੋਂ ਪ੍ਰਸ਼ਾਸਨ ਨੂੰ ਕੋਈ ਕੰਮ ਹੀ ਨਹੀਂ ਲੱਗਦਾ। ਬੀਤੇ ਦਿਨ ਇੱਕ ਵੱਡਾ ਜ਼ਖੀਰਾ ਮਠਿਆਈਆਂ ਦਾ ਫੜਿਆ ਗਿਆ। ਜਦੋਂ ਇਹ ਸਾਰਾ ਮਾਹੌਲ ਵੇਖਿਆ ਗਿਆ, ਇੱਥੇ ਜਿੱਥੇ ਮਠਿਆਈ ਬਣਦੀ ਆ ਉੱਥੇ ਗੰਦਗੀ ਦੇ ਢੇਰ ਆ ਤੇ ਸਭ ਮਿਆਰੀ ਪੱਧਰ ਦਾ ਜਿਹੜਾ ਸਮਾਨ ਆ। ਉਹ ਮਠਿਆਈ ਬਣਾਉਣ ਵਾਲੇ ਜਿਹੜੇ ਨੌਜਵਾਨ ਇੱਥੇ ਸਾਡੇ ਨਾਲ ਆ, ਇਹ ਤੁਸੀਂ ਕਦੋਂ ਤੋਂ ਕੰਮ ਕਰ ਰਹੇ ਹੋ ਤੇ ਇਹ ਜਿਹੜਾ ਮਸਲਾ ਕਿਉਂ ਬਣਿਆ?
ਹਾਂਜੀ, ਕੰਮ ਸਰ ਸਾਨੂੰ ਪੰਜ ਛੇ ਮਹੀਨੇ ਹੋਏ ਸਟਾਰਟ ਕੀਤੇ ਨੂੰ। ਹਾਂਜੀ।
ਨਹੀਂ ਤੇ ਫਿਰ ਜੋ ਉਸ ਦਿਨ ਦੇਖਿਆ ਗਿਆ, ਤੁਹਾਨੂੰ ਪਤਾ ਕਿ ਉਹ ਮਨੁੱਖਾਂ ਨੇ ਖਾਣੀ ਆ ਜਿਹੜੀ ਮਠਿਆਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਸਮਝਦੇ ਹੋ ਵੀ ਤੁਸੀਂ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਕਰ ਰਹੇ ਹੋ ਤੇ ਨਾਲ ਦੀ ਨਾਲ ਤੁਸੀਂ ਕਾਨੂੰਨ ਨੂੰ ਵੀ ਹੱਥ 'ਚ ਲੈ ਰਹੇ ਹੋ?
ਅਸੀਂ ਭਾਜੀ ਆਪ ਖਾਂਦੇ ਹਾਂ ਸਮਾਨ, ਕੋਈ ਇਹੋ ਜਿਹਾ ਗਲਤ ਸਮਾਨ ਨਹੀਂ ਹੈਗਾ।
ਤੁਸੀਂ ਮੰਨ ਲਓ ਤੁਸੀਂ ਤਾਂ ਖਾਂਦੇ ਹੋ, ਤੁਸੀਂ ਇਹ ਠੇਕਾ ਕੀਤਾ ਵੀ ਹੁਣ ਲੋਕਾਂ ਨੂੰ ਵੀ ਗੰਦ ਮੰਦ ਖਵਾਓ?
ਹਾਂਜੀ ਹਾਂਜੀ। ਇਹ ਗੰਦ ਕੀ ਹੈਗਾ ਜੀ, ਦੱਸੋ ਗੰਦ ਅਸੀਂ ਕੀ ਵਰਤਦੇ ਪਏ ਹਾਂ?
ਤੇ ਉੱਥੇ ਕੁਛ ਗੰਦ ਨਹੀਂ ਹੈ, ਤੇ ਕੁਛ ਗੰਦਗੀ ਨਹੀਂ ਸੀ,
ਹਾਂਜੀ। ਨਹੀਂ, ਮਾੜੀ ਮੋਟੀ ਹੈਗੀ ਕਹਿੰਦੇ, ਅਸੀਂ ਮੰਨਦੇ ਪਏ ਹਾਂ ਸਾਡੀ ਗਲਤੀ ਹੈਗੀ ਹੈ।
ਤੇ ਫਿਰ ਗੰਦੇ ਥਾਂ ਦੇ ਉੱਤੇ ਤਾਂ ਜਾਨਵਰ ਵੀ ਨਹੀਂ ਬਹਿੰਦਾ।
ਹਾਂਜੀ ਹਾਂਜੀ।
ਫਿਰ ਤੁਸੀਂ ਲੋਕਾਂ ਨੂੰ ਖਵਾਉਣ ਵਾਲੀ ਚੀਜ਼ ਜਿਹੜੀ ਆ ਉਹ ਇਦਾਂ ਦਿਖਾ ਰਹੇ ਹੋ।
ਨਹੀਂ ਸਰ ਜੀ, ਉਹ ਭਾਂਡਿਆਂ 'ਚ ਸਮਾਨ ਹੈਗਾ ਸਾਡਾ, ਅਸੀਂ ਭਾਂਡਿਆਂ 'ਚ ਹੀ ਸਮਾਨ ਪਾਉਂਦੇ ਹਾਂ।
ਨਹੀਂ, ਉੱਥੇ ਮੱਖੀਆਂ, ਮੱਛਰ, ਚਿੱਕੜ, ਉੱਥੇ ਕੀ ਕੀ?
ਮੱਖੀ ਤੇ ਇੱਕ ਵੀ, ਮੱਖੀ ਤੇ ਭਾਜੀ ਇੱਕ ਵੀ ਹੈ ਨਹੀਂ ਸਾਡੇ, ਤੁਸੀਂ ਦੇਖ ਸਕਦੇ ਹੋ।
ਲੈ ਹੱਦ ਹੋ ਗਈ ਯਾਰ। ਅੱਛਾ, ਤੁਸੀਂ ਦੂਜਾ ਇਹ ਦੱਸੋ ਕਿ ਸਿਲੰਡਰ ਤੇ ਲੋਕਾਂ ਨੂੰ ਘਰਾਂ 'ਚ ਨਹੀਂ ਮਿਲਦੇ, ਤੁਸੀਂ ਡੋਮੈਸਟਿਕ ਸਾਰੀ ਗੈਸ ਜਿਹੜੀ ਯੂਜ਼ ਕਰ ਰਹੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਡੋਮੈਸਟਿਕ ਸਰ ਜੀ, ਸਾਡੀ ਗ- ਗੈਸ ਵਾਲੀ ਗੱਡੀ ਆਂਦੀ ਪਈ ਹੈ ਕਮਰਸ਼ੀਅਲ, ਉਹ ਅਸੀਂ ਹ- ਹਜੇ ਲਾਵਾਂਗੇ ਆਪਾਂ। ਐਮਰ ਐਮਰਜੈਂਸੀ ਵਾਸਤੇ ਲਾਈ ਚੌਵੀ ਘੰਟੇ ਦੀ ਦੋ।
ਚੌਵੀ ਘੰਟੇ ਹੋ ਗਏ ਆ, ਚੌਵੀ ਘੰਟੇ ਹੋ ਗਏ ਆ। ਪਹਿਲਾਂ ਤੁਸੀਂ ਸਾਰਾ ਕੁਝ ਕੀਤਾ।
ਨਹੀਂ ਭਾਜੀ, ਹੁਣ ਆਏ ਸੀ।
ਤੁਸੀਂ ਮੇਰੀ ਗੱਲ ਸੁਣੋ, ਅੱਜ ਵੀ ਹੁਣ ਅਸੀਂ ਅੰਦਰ ਦੇਖ ਕੇ ਆਏ ਆ, ਤੁਹਾਡੇ ਗੈਸ ਸਿਲੰਡਰ ਜਿਹੜੇ ਆ ਅੱਠ ਦਸ ਅਜੇ ਵੀ ਪਏ ਆ, ਔਰ ਉਦਾਂ ਹੀ ਤੁਹਾਡਾ ਉੱਥੇ ਜਿਹੜਾ ਦੁੱਧ ਵਾ, ਉਹ ਦੁੱਧ ਕਿਹੜੇ ਸਟੈਂਡਰਡ ਦਾ ਜਿਹੜਾ ਸੁੱਕਾ ਦੁੱਧ ਉਹ ਹੈਗਾ ਕੋਈ ਅਮ, ਅ, ਕਿਤੋਂ ਅਪਰੂਵ ਕਰਾਇਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਉਹਦਾ ਬਿੱਲ ਹੈਗਾ ਜੀ, ਸਾਰਾ ਕੁਝ ਹੈਗਾ ਜੀ।
ਨਹੀਂ, ਉਹਨੇ ਉਹਦਾ ਅਪਰੂਵ ਉਹਦਾ ਅਪਰੂਵ ਕਰਾਇਆ ਕਿਤੋਂ ਵੀ ਉਹ ਖਾਣ ਵਾਸਤੇ ਜਿਹੜਾ ਸਹੀ ਆ, ਉਹ ਅਪਰੂਵ ਕਰਾਇਆ ਹੋਇਆ ਕਿਤੋਂ?
ਹਾਂਜੀ। ਹਾਂਜੀ ਸਰ ਜੀ, ਉਹ ਤੇ ਅਪਰੂਵਡ ਹੁੰਦਾ, ਮਗਰੋਂ ਹੀ ਅਪਰੂਵਡ ਆਉਂਦਾ ਜੀ ਉਹ ਤੇ।
ਨਹੀਂ, ਮਗਰੋਂ ਮਗਰੋਂ ਤੇ ਹੋ ਮਗਰੋਂ ਮਗਰੋਂ ਤੇ ਪਤਾ ਨਹੀਂ ਕੀ ਆ ਜਾਣਾ, ਜ਼ਹਿਰ ਆ ਜਾਣਾ ਜਾਂ ਕੀ ਆ ਜਾਣਾ।
ਸਾਡੇ ਕੋਲ ਬਿੱਲ ਹੈਗੇ ਆ, ਸਾਡੇ ਕੋਲ ਬਿੱਲ ਹੈਗਾ, ਸਾਰਾ ਕੁਝ ਹੈਗਾ। ਨਹੀਂ, ਜ਼ਹਿਰ ਨਹੀਂ ਆਣਾ ਜੀ।
ਕੋਈ ਇੱਥੇ ਕੋਈ ਕਿਸੇ ਸੰਸਥਾ ਜਿਹੜੀ ਸਰਕਾਰ ਜਿਹੜੇ ਸਰਕਾਰ ਦੇ ਮਾਪਦੰਡ ਉਹ ਪੂਰੇ ਕਰਦਾ ਤੁਹਾਡਾ ਦੁੱਧ?
ਅਪਰੂਵਡ ਜੀ ਸਰ। ਹਾਂਜੀ ਹਾਂਜੀ। ਅਪਰੂਵਡ ਦੀ ਜਿਹੜੀ ਕੰਪਨੀ ਬਣਾਉਂਦੀ ਹੈ, ਉਹ ਫਿਰ ਉਹ ਵੀ ਉਹਨਾਂ ਨੂੰ ਉਹਨਾਂ ਨੂੰ ਜਾ ਕੇ ਤੁਸੀਂ ਫੜ ਸਕਦੇ ਹੋ।
ਪਰ ਤੁਸੀਂ ਇਹ ਦੱਸੋ ਵੀ ਤੁਸੀਂ ਇਹ ਜਿਹੜਾ ਗੰਦਗੀ ਜਿਹੜਾ ਗੰਦਗੀ ਦਾ ਆਲਮ ਆ ਸਾਰਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਨਾਂ ਦਾ ਸਾਰਾ ਕੁਝ ਹੈਗਾ ਮੈਨੂਫੈਕਚਰ। ਹਾਂਜੀ ਹਾਂਜੀ।
ਇਹ ਕਿਉਂ ਤੁਹਾਡੀ ਲਾਪਰਵਾਹੀ ਕਿਉਂ, ਤੁਸੀਂ ਇਹ ਕਿਉਂ ਇਦਾਂ ਕਰਦੇ?
ਗੰਦਗੀ ਦੇ ਭਾ ਗੰਦਗੀ ਦੇ ਭਾਜੀ ਝਾੜੂ ਲਾਇਆ ਮੁੰਡਿਆਂ ਨੇ ਸਾਰਾ।
ਤੁਹਾਡੀ ਕੀ ਮਜਬੂਰੀ ਸੀ? ਉਹ ਤੇ ਹੁਣ ਲਾਇਆ ਨਾ ਜਦੋਂ ਮੀਡੀਆ ਨੇ ਜਦੋਂ ਮੀਡੀਆ ਦੀ ਸਟ੍ਰਾਈਕ ਹੋਈ ਉਦੋਂ ਲਾਇਆ ਨਾ ਤੁਸੀਂ।
ਨਹੀਂ ਪਹਿਲੇ ਨਹੀਂ, ਝਾੜੂ ਅੱਗੇ ਵੀ ਲੱਗਾ ਸੀ, ਰੋਟੀ ਬਣਾਉਂਦੇ ਪਏ ਸੀ ਮੁੰਡੇ, ਰੋਟੀ ਰਾਟੀ ਬਣਾ ਕੇ ਤੇ ਫਿਰ ਝਾੜੂ ਲਾ ਕੇ ਤੇ ਫਿਰ ਹੀ ਸਮਾਨ ਹੁੰਦਾ।
ਸੋ ਸਾਰਾ ਕੁਝ ਉਦਣ ਸ਼ਰੇਆਮ ਸਪਸ਼ਟ ਇੱਥੇ ਦੇਖਿਆ ਗਿਆ, ਕੀਤਾ ਗਿਆ, ਪਰ ਇਹ ਲੋਕ ਅਜੇ ਵੀ ਨਹੀਂ ਮੰਨਦੇ। ਔਰ ਉੱਥੇ ਜਿਹੜਾ ਦੁੱਧ ਵਰਤ ਰਹੇ ਆ ਮਠਿਆਈਆਂ ਦੇ ਵਿੱਚ, ਉਹਦੀ ਵੀ ਗੰਭੀਰਤਾ ਦੇ ਨਾਲ ਔਰ ਬਰੀਕੀ ਦੇ ਨਾਲ ਜਾਂਚ ਹੋਣੀ ਚਾਹੀਦੀ ਆ। ਕੁਝ ਅਧਿਕਾਰੀ ਇੱਥੇ ਪਹੁੰਚ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਿਲਾਵਟਖੋਰੀ ਪੰਜਾਬ ਦੇ ਵਿੱਚ ਹੁਣ ਕੋਈ ਗੁਨਾਹ ਨਹੀਂ, ਇੱਕ ਧੰਦਾ ਬਣ ਚੁੱਕਿਆ, ਚਾਹੇ ਉਹ ਦੁੱਧ ਦੀ ਹੋਵੇ, ਚਾਹੇ ਮਠਿਆਈਆਂ ਦੀ ਹੋਵੇ, ਚਾਹੇ ਅਨਾਜ ਦੀ ਹੋਵੇ। ਜ਼ਿਲ੍ਹਾ ਗੁਰਦਾਸਪੁਰ ਜਿਹੜਾ ਇੱਥੇ ਹੈੱਡਕੁਆਟਰ ਮੰਨਿਆ ਜਾਂਦਾ ਪੂਰੇ ਜ਼ਿਲ੍ਹੇ ਦਾ ਸ਼ਹਿਰ, ਇਸ ਸ਼ਹਿਰ ਦੇ ਵਿੱਚ ਬਹੁਤ ਹੀ ਘਟੀਆ ਤਰ੍ਹਾਂ ਦੀ ਜਿਹੜੀ ਆ ਉਹ ਮਠਿਆਈ ਬਣ ਰਹੀ ਆ। ਬਹੁਤ ਹੀ ਘਟੀਆ ਇੱਥੇ ਜਿਹੜੇ ਉਹ ਮਠਿਆਈ ਵਾਲੇ ਪਦਾਰਥ ਵਰਤੇ ਜਾ ਰਹੇ ਆ। ਇੰਨੀ ਗੰਦਗੀ ਇੱਥੇ ਪਾਈ ਗਈ ਆ ਕਿ ਤੁਹਾਨੂੰ ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਨਸ਼ਰ ਕਰਾਂਗੇ। ਔਰ ਸਿਤਮ ਦੀ ਗੱਲ, ਹੈਰਾਨੀ ਦੀ ਗੱਲ ਇਹ ਆ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਨਾ ਤਾਂ ਕੋਈ ਪ੍ਰਸ਼ਾਸਨ ਇੱਥੇ ਆਉਂਦਾ ਔਰ ਨਾ ਹੀ ਕੋਈ ਪੁਲਿਸ ਵਿਭਾਗ ਇੱਥੇ ਕਾਰਵਾਈ ਕਰਦਾ।
ਹੁਣ ਦੇਖਦੇ ਆ ਕਿ ਕਿਹੜੇ ਕਿਹੜੇ ਅਧਿਕਾਰੀ ਇੱਥੇ ਪਹੁੰਚਦੇ ਆ ਤੇ ਕਿਹੜੀ ਕਿਹੜੀ ਕਾਰਵਾਈ ਹੁੰਦੀ ਹੈ।
ਹਾਂਜੀ।
ਸੋ ਇੱਥੇ ਸਥਾਨਕ ਵਾਸੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਇਹ ਕਦੋਂ ਤੋਂ ਇਹ ਸਾਰਾ ਗੋਰਖ ਧੰਦਾ ਵੇਖ ਰਹੇ ਹੋ ਤੇ ਕੀ ਮਸਲਾ ਹੈ?
ਮੈਂ ਇਹ ਤੇ ਕਈ ਸਾਲਾਂ ਤੋਂ ਦੇਖਣ ਡਿਆ। ਮੈਂ ਡਾਕਟਰ ਪੰਨੂ ਨੂੰ ਮਿਲਿਆ, ਇਹਨਾਂ ਦੇ ਸੀਐਮਓ ਨੂੰ ਮਿਲਿਆ, ਇਹ ਬਸ ਗੋਂਗਲੂਆਂ ਤੋਂ ਮਿੱਟੀ ਝਾੜਦੇ ਰਹੇ, ਇਹਨਾਂ ਕੱਖ ਨਹੀਂ ਕੀਤਾ ਅੱਜ ਤੱਕ। ਮੇਰੀ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਡਾਕਟਰ ਪੰਨੂ ਦੇ ਖਿਲਾਫ ਤੁਰੰਤ ਇਨਕੁਆਇਰੀ ਕਰਕੇ ਇਹਨੂੰ ਘਰ ਨੂੰ ਭੇਜਿਆ ਜਾਏ।
ਸੋ ਡਾਕਟਰ ਪੰਨੂ ਇੱਥੇ ਹਾਜ਼ਰ ਨੇ। ਡਾਕਟਰ ਸਾਹਿਬ, ਬੜੇ ਗੰਭੀਰ ਇਲਜ਼ਾਮ ਲੱਗ ਰਹੇ ਆ ਤੁਹਾਡੀ ਕਾਰਗੁਜ਼ਾਰੀ ਦੇ ਉੱਤੇ। ਇਹ ਜਿਹੜੀਆਂ ਇਹ ਐਡੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਚੱਲ ਰਹੀਆਂ ਗੰਦਗੀ ਦੇ ਨਾਲ ਭਰੀਆਂ, ਕੀ ਇਹਦਾ ਸਮਝਿਆ ਜਾਵੇ?
ਮੇਰੇ ਵੀਰ ਜੀ, ਉਹ ਗੱਲ ਇਦਾਂ ਆ ਜੀ, ਅਸੀਂ ਤੇ ਐਜ਼ ਪਰ ਜੋ ਵੀ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਆ, ਉਹਦੇ ਅਕੋਰਡਿੰਗਲੀ ਹੀ ਕੰਮ ਕਰਦੇ ਆ। ਜੋ ਹੁਣ ਇੱਥੇ ਕੀ ਆਂਢ ਗੁਆਂਢ ਜਾਂ ਆਪਸ ਦੇ ਵਿੱਚ ਕਿਸੇ ਦਾ ਕੀ ਆ, ਉਹਦੇ ਬਾਰੇ ਅਸੀਂ ਕੁਝ ਕਮੈਂਟ ਹੀ ਨਹੀਂ ਕਰ ਸਕਦੇ।
ਤੁਸੀਂ ਛੇ ਮਹੀਨੇ ਪਹਿਲਾਂ ਇੱਥੇ ਕਾਰਵਾਈ ਕੀਤੀ, ਇਹਨਾਂ ਦਾ ਧੰਦਾ ਫੇਰ ਉਦਾਂ ਹੀ ਚੱਲ ਰਿਹਾ।
ਮੇਰੇ ਵੀਰ ਜੀ, ਮੈਂ ਤੇ ਤੁਹਾਨੂੰ ਇਹੀ ਕਹਿ ਰਿਹਾ ਵਾਂ, ਅਸੀਂ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਸੀਗੀ, ਉਦੋਂ ਜਿਹੜਾ ਆ ਇਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਚੈੱਕ ਕਰਨ ਲਈ ਇਹਨਾਂ ਨੂੰ ਨਾਲ ਨੋਟਿਸ ਦਿੱਤਾ ਗਿਆ ਸੀ। ਉਦੋਂ ਇਹਨਾਂ ਨੇ ਜਿਹੜਾ ਕੰਮ ਆਪਣਾ ਠੀਕ ਕੀਤਾ ਸੀਗਾ। ਉਸ ਤੋਂ ਬਾਅਦ ਹੁਣ ਜੇ ਇਹਨਾਂ ਨੇ ਫਿਰ ਦੁਬਾਰਾ ਗਲਤ ਕੀਤਾ, ਅਸੀਂ ਜੋ ਐਕਟ ਦੇ ਅਨੁਸਾਰ ਕਾਰਵਾਈ ਉਹ ਕਰਾਂਗੇ ਔਰ ਕਰਦੇ ਆ।
ਕਿਉਂ ਜੀ, ਇਹਨਾਂ ਦਾ ਜਵਾਬ ਕੀ ਹੈ?
ਸਾਡਾ ਕਿਸੇ ਨਾਲ ਕੋਈ ਕੋਈ
ਹਾਂਜੀ,
ਤੁਹਾਡਾ ਤੁਹਾਡਾ ਕੀ ਕਹਿਣਾ ਇਹਨਾਂ ਦੇ ਜਵਾਬ ਤੇ?
ਰੰਜਿਸ਼ ਥੋੜਾ ਹੈ, ਸਾਡੀ ਕਿਸੇ ਨਾਲ ਰੰਜਿਸ਼ ਥੋੜਾ ਹੈ, ਕੋਈ ਹੈਗੀ ਹੈ? ਐਵੇਂ ਨਹੀਂ ਗਲਤ।
ਕੀ ਕੀ ਤੁਹਾਡਾ ਕੀ ਕਹਿਣਾ ਇਹਨਾਂ ਦੇ ਸਫਾਈ ਤੇ?
ਮੈਂ ਬਾਰ-ਬਾਰ ਡਾਕਟਰ ਪੰਨੂ ਨੂੰ ਬੇਨਤੀ ਕਰਦਾ ਰਿਹਾ, ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ। ਮੇਰੀ ਇਹ ਪ੍ਰਸ਼ਾਸਨ ਤੋਂ ਹੁਣ ਮੰਗ ਆ ਕਿ ਅਗਰ ਇਹਨਾਂ ਦਾ ਸੈਂਪਲ ਫੇਲ ਹੁੰਦਾ ਦੁਬਾਰਾ ਤਾਂ ਡਾਕਟਰ ਪੰਨੂ ਦੇ ਖਿਲਾਫ ਸਭ ਤੋਂ ਪਹਿਲਾਂ ਕਾਰਵਾਈ ਕੀਤੀ ਜਾਏ।
ਸੋ ਇਹ ਜਿਹੜੇ ਮਹੱਲੇਦਾਰੀ ਦੇ ਰਹਿਣ ਵਾਲੇ ਲੋਕ ਨੇ, ਜਿਹੜੇ ਇਸ ਮਸਲੇ ਤੋਂ ਪੀੜਤ ਨੇ, ਜਿਹੜੇ ਆਵਾਜ਼ ਚੁੱਕਦੇ ਆ, ਔਰ ਉਹਨਾਂ ਦਾ ਕਹਿਣਾ ਕਿ ਇਸ ਬਾਰੇ ਪਹਿਲਾਂ ਵੀ ਕਈ ਵਾਰ ਜਾਣੂ ਕਰਵਾਇਆ ਜਾ ਚੁੱਕਾ, ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਤੁਹਾਡੇ ਤੇ ਪਹਿਲਾਂ ਕਾਰਵਾਈ ਹੁੰਦੀ ਆ ਤੇ ਫਿਰ ਤੁਸੀਂ ਇੱਥੇ ਸੁਧਾਰ ਕਰਨ ਦੀ ਬਜਾਏ ਜਿਹੜਾ ਇਹ ਫੇਰ ਉਦਾਂ ਹੀ ਸਾਰਾ ਸਿਸਟਮ ਪਾਇਆ।
ਹਾਂਜੀ
ਆਹ ਦਿਖਾਓ ਜੀ, ਆ ਸਾਰੀ ਜਿਹੜੀ ਮਠਿਆਈ ਆ, ਇਹਦੇ ਵਿੱਚ ਮਠਿਆਈ ਬਣਨੀ ਹੈ, ਜਿਹਦੇ ਤੇ ਸਾਰਾ ਕੁਝ ਨੰਗਾ ਪਿਆ ਹੋਇਆ, ਉਹ ਗੁਲਾਬ ਜਾਮਨੂ ਪਏ ਹੋਏ ਆ। ਇਹ ਲੋਕਾਂ ਦੇ ਖਾਣ ਯੋਗ ਹੈਗੇ ਆ?
ਹਾਂਜੀ, ਖਾਣ ਯੋਗ ਤਾਂ ਹੈਗੇ, ਅਸੀਂ ਆਪ ਖਾ ਕੇ ਦੱਸਣਾ ਤੁਹਾਨੂੰ।
ਤੇ ਤੁਸੀਂ ਤਾਂ ਗੰਦ ਖਾਣ ਦੇ ਹੁਣ ਆਦੀ ਹੋਵੋਗੇ, ਤੇ ਲੋਕਾਂ ਦੀ ਕੀ ਮਜਬੂਰੀ ਹੈ?
ਅਸੀਂ ਗ- ਨਹੀਂ, ਸਾਨੂੰ ਬਿਮਾਰੀ ਹੋਣੀ, ਅਸੀਂ ਗੰਦ ਕਿਉਂ ਖਾਣਾ ਜੀ?
ਨਹੀਂ ਨਹੀਂ, ਤੇ ਫਿਰ ਲੋਕਾਂ ਨੇ ਤਾਂ ਡੱਬਾ ਵੇਖ ਕੇ ਲੈ ਜਾਣਾ। ਉਹ ਤੁਸੀਂ ਇੱਕ ਵੀ ਮਠਿਆਈ ਢੱਕੀ ਆ?
ਭਾਈ, ਇਹਦੇ 'ਚ ਤੁਸੀਂ ਮੈਨੂੰ ਦੱਸ ਟਕ ਹਾਂਜੀ, ਟਕੀ ਨਹੀਂ, ਨਹੀਂ ਟਕੀ, ਮੈਂ ਮੰਨਦਾ ਪਿਆ ਮੇਰੀ ਗਲਤੀ ਹੈ, ਨਹੀਂ ਟਕੀ ਹੈਗੀ, ਅਸੀਂ ਮੰਨਦੇ ਪਏ ਸਾਡੀ ਗਲਤੀ ਹੈ।
ਉਹ ਉਹ ਜਿਹੜੀ ਇੱਧਰ ਹੋ ਜੀ, ਉਹ ਉਹ ਜਿਹੜੀ, ਇੱਕ ਮਿੰਟ ਇੱਧਰ ਹੋ ਜਾਓ। ਉਹ ਫਿਰ ਤੁਹਾਡੀ ਗਲਤੀ ਦਾ ਖਮਿਆਜਾ ਲੋਕ ਕਿਉਂ ਭੁਗਤਣ?
ਹਾਂਜੀ,
ਤੁਹਾਡੀ ਗਲਤੀ ਦਾ ਖਮਿਆਜਾ ਲੋਕ ਕਿਉਂ ਭੁਗਤਣ?
ਨਹੀਂ ਟਕੀ ਨਹੀਂ ਹੈਗੀ ਤਾਂ ਭਾਜੀ ਸ- ਖਰਾਬ ਕੀ ਹੈਗਾ ਇਹ 'ਚ?
ਤੁਹਾਡਾ ਪਹਿਲਾਂ ਵੀ ਚਲਾਨ ਹੋ ਚੁੱਕਿਆ, ਤੁਸੀਂ ਫੇਰ ਨਹੀਂ ਰੁਕੇ, ਫਿਰ ਤੁਸੀਂ ਆਪਣੇ ਸੁਧਾਰ ਨਹੀਂ ਕੀਤਾ ਕੋਈ।
ਇਹ ਸੁਧਾਰ ਜੀ ਬਹੁਤ ਕੀਤਾ, ਸਾਫ ਸਫਾਈ ਸਾਰਾ ਕੁਝ ਕਰਾਈ ਹੈ A to Z।
ਦੀ ਸਾਫ ਸਫਾਈ ਤੋਂ ਵੇਖ ਲਈ ਆਪਾਂ ਕੁਝ ਸਮੇਂ ਪਹਿਲਾਂ ਸਾਰਾ ਜਿਹੜੇ ਸ਼ਾਰਟ ਹੋਏ, ਉਹ ਵੀ ਸਾਡੇ ਕੋਲ ਸਾਰਾ ਕੁਝ ਹੈਗਾ ਸਬੂਤ।
ਚਾਣੇ ਚਾਣੀ ਤੇ ਸਬਜ਼ੀ ਤਿਆਰ ਹੋਣੀ ਹੋਣੀ ਹੈ। ਚਾਣੀ ਦੱਸੋ ਕਿੱਦਾਂ ਕਰੇ?
ਤੇ ਚਾਣੀ ਢੱਕੀ ਕਿਉਂ ਨਹੀਂ?
ਠੰਡੀ ਨਹੀਂ ਹੁੰਦੀ, ਫਿਰ ਟਾਈਮ ਲੱਗਦਾ ਸਰ, ਟਾਈਮ ਲੱਗਦਾ ਠੰਡੀ ਹੋਣ ਚ, ਜਾਮੁਨ ਚ ਗਰਮ।
ਨਹੀਂ ਤੇ ਤੇ ਜਾਲੀ ਦੇ ਦੋ। ਨਹੀਂ, ਮੰਨ ਲਓ ਮੰਨ ਲਓ ਠੀਕ ਆ, ਇਹ ਤੇ ਢੱਕਣ ਨਹੀਂ ਦਿੱਤਾ ਜਾ ਸਕਦਾ, ਠੀਕ ਆ, ਇਹ ਤੇ ਕੋਈ ਮੋਟਾ ਨਹੀਂ, ਪਰ ਜਾਲੀ ਤੇ ਜੇ ਚ ਕਿਰਲੀ ਡਿੱਗ ਜੇ,
ਹਾਂਜੀ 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 ਜਦੋਂ ਬਣ ਕੇ ਤਿਆਰ ਹੋ ਜਾਏਗੀ ਉਦੋਂ ਹੀ ਢੱਕਦੇ ਹੁੰਦੇ ਆ। ਅਜੇ ਅਜੇ ਬਣੀ ਨਹੀਂ।
ਹਾਂਜੀ।
ਜੇ ਕਿਰਲੀ ਡਿੱਗ ਜੇ, ਜੇ ਇਹਦੇ ਵਿੱਚ ਕੋਈ ਕੋਈ ਉਹੋ ਜਿਹੀ ਕੋਈ ਅਹ, ਜ਼ਹਿਰੀਲੀ ਚੀਜ਼ ਪੈ ਜੇ ਫਿਰ?
ਕਿਰਲੀ ਸਾਹਿਬ ਜੀ, ਤੁਸੀਂ ਦੇਖ ਲਓ, ਇੱਕ ਕਿਰਲੀ ਹੋਏ ਮੇਰੇ ਕਾਰਖਾਨੇ 'ਚ।
ਨਹੀਂ, ਹੋਰ ਇੱਥੇ ਮੱਖੀਆਂ ਹੀ ਪੈ ਜਾਣ।
ਮੱਖੀਆਂ ਦੱਸੋ ਕਿੱਥੇ ਆ?
ਲੈ, ਮੱਖੀਆਂ ਨਹੀਂ ਹੈਗੀਆਂ?
ਦੱਸੋ ਤੁਸੀਂ ਸਰ।
ਨਹੀਂ, ਤੁਸੀਂ ਫਰਾਂਸ 'ਚ ਰਹਿੰਦੇ ਹੋ?
ਮੱਖੀ ਤੇ ਹੈ ਹੀ ਨਹੀਂ ਸਾਡੇ ਕਾਰਖਾਨੇ 'ਚ ਜੀ।
ਨਹੀਂ ਨਹੀਂ, ਤੁਸੀਂ ਫਰਾਂਸ 'ਚ ਰਹਿੰਦੇ ਹੋ ਤੇ ਮੱਖੀਆਂ ਨਹੀਂ ਹੈਗੀਆਂ।
ਫਰਾਂਸ ਵਾਲੀ ਗੱਲ ਤੁਸੀਂ ਤੁਸੀਂ ਦੱਸੋ ਨਾ ਮੱਖੀ ਕਿੱਥੇ ਹੈ ਫਿਰ?
ਤੁਸੀਂ ਯੂਰਪ 'ਚ ਰਹਿੰਦੇ, ਮੈਨੂੰ ਇਹ ਦੱਸੋ। ਇੱਥੇ ਆਹ ਜਿਹੜਾ ਮੰਨ ਲਓ ਮੱਖੀਆਂ ਜੇ ਨਹੀਂ ਹੈਗੀਆਂ ਜਾਂ ਹੈਗੀਆਂ, ਪਰ ਤੁਹਾਨੂੰ ਕੌਣ ਅਧਿਕਾਰ ਦਿੰਦਾ ਵੀ ਆਹ ਖੁੱਲਾ ਛੱਡ ਦਿਓ ਇਹਨੂੰ?
ਹਾਂਜੀ ਹਾਂਜੀ।
ਇਹ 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 ਖੁੱਲਾ,
ਖੁੱਲਾ ਮਾਲ ਮਾਲ ਤੇ 'ਚ ਹੈਗਾ ਨਹੀਂ।
ਪਰ ਇਹਦੇ ਵਿੱਚ ਮਾਲ ਤੇ ਪਾਉਣਾ ਨਾ, ਉਹ ਜਿੱਦਾਂ ਉਹ ਪਾਇਆ ਵਾ ਉਦਾਂ ਹੀ ਪਾਉਣਾ ਨਾ ਇਹਦੇ ਵਿੱਚ।
ਮਾਲ ਪਾਵਾਂਗੇ। ਹਾਂਜੀ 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 ਹਾਂਜੀ। ਹੁਣ
ਤੁਹਾਡਾ ਚਲਾਨ ਹੋ ਚੁੱਕਿਆ, ਤੁਸੀਂ ਤੁਸੀਂ ਫੇਰ ਵੀ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਿਉਂ ਕਰ ਰਹੇ ਹੋ?
ਮੈਂ ਮੰਨਦਾ ਪਿਆ ਮੇਰੀ ਗਲਤੀ ਹੈ, ਮੈਂ ਅੱਗੇ ਤੋਂ ਪ੍ਰੋਪਰ ਕੰਮ। ਖਿਲਵਾੜ ਤਾਂ ਸਹੀ ਕੀਤਾ ਨਹੀਂ ਜੀ।
ਸੋ ਇਹ ਲੋਕ ਇਹਨਾਂ ਕੰਮਾਂ ਦੇ ਆਦੀ ਆ, ਇਹਨਾਂ ਦਾ ਚਲਾਨ ਵੀ ਹੋ ਚੁੱਕਿਆ, ਫੇਰ ਇਦਾਂ। ਔਰ ਗੈਸ ਸਿਲੰਡਰਾਂ ਵਾਲਾ ਵੀ ਦੇਖੋ, ਲੋਕਾਂ ਨੂੰ ਘਰਾਂ ਵਿੱਚ ਗੈਸ ਬਾਲਣ ਨੂੰ ਨਹੀਂ ਮਿਲਦੀ ਤੇ ਆਹ ਦੇਖੋ ਇੱਥੇ ਇੱਕ ਕੋਈ ਕਮੀ ਹੋਵੇ ਤਾਂ ਦੱਸੀਏ। ਆਹ ਜਿਹੜੀ ਗੈਸ ਆ ਇੱਥੇ, ਆਹ ਜਿਹੜੇ ਗੈਸ ਸਿਲੰਡਰ ਆ ਇਹਨਾਂ ਦੇ ਚਾਲੂ ਹਾਲਤ ਦੇ ਵਿੱਚ, ਆਹ ਦੇਖੋ ਆਹ ਕਨੈਕਸ਼ਨ ਹੋਏ ਪਏ ਆ, ਆਹ ਵੱਡੇ ਵੱਡੇ ਜਿਹੜੀਆਂ ਭੱਠੀਆਂ, ਐਡਾ ਵੱਡਾ ਮੇਰੇ ਖਿਆਲ ਕਿ ਕਿਸਾਨਾਂ ਦੇ ਕੋਲ ਗੁੜ ਵਾਲਾ ਕੜਾਇਆ ਵੀ ਨਹੀਂ ਹੁੰਦਾ ਜਿਹੜਾ ਗੁੜ ਕੱਢਣ ਵਾਲਾ, ਉਹਦੇ ਵਿੱਚ ਇਹ ਮਠਿਆਈਆਂ ਬਣਾ ਰਹੇ ਆ ਤੇ ਉਹਨੂੰ ਘਰੇਲੂ ਗੈਸ ਦੇ ਨਾਲ ਚਲਾਈ। ਜ਼ਿਲ੍ਹਾ ਪ੍ਰਸ਼ਾਸਨ ਤੇ ਕੁੰਭਕਰਨੀ ਨੀਂਦ ਸੁੱਤਾ, ਸਿਵਾਏ ਸਿਆਸਤਦਾਨਾਂ ਦੀ ਚਮਚਾਗਿਰੀ ਤੋਂ ਪ੍ਰਸ਼ਾਸਨ ਨੂੰ ਕੋਈ ਕੰਮ ਹੀ ਨਹੀਂ ਲੱਗਦਾ। ਜੇ ਇੱਥੇ ਪ੍ਰਸ਼ਾਸਨ ਕੁਛ ਪ੍ਰਸ਼ਾਸਨ ਨੂੰ ਕੁਝ ਵੀ ਉੱਤੋਂ ਸਰਕਾਰ ਵੱਲੋਂ ਜਾਂ ਸਿਆਸਤਦਾਨਾਂ ਵੱਲੋਂ ਕੋਈ ਝੰਡੀ ਆ ਜੇ ਤੇ ਮੇਰੇ ਖਿਆਲ ਮਿੰਟ ਤੋਂ ਸਾਰਾ ਕੁਝ ਸੀਲ ਹੋ ਜੇ। ਸੋ ਇੱਥੇ ਲੱਗਦਾ ਕਿ ਸਾਰੀ ਮਿਲੀ ਭੁਗਤ ਦੇ ਨਾਲ ਐਡਾ ਵੱਡਾ ਜਿਹੜਾ ਗੋਰਖ ਧੰਦਾ ਚੱਲ ਰਿਹਾ ਗੁਰਦਾਸਪੁਰ ਇੱਕ ਹੈੱਡਕੁਆਟਰ 'ਚ ਇਹ ਹਾਲ ਆ, ਤੇ ਤੁਸੀਂ ਦੱਸੋ ਪਿੰਡਾਂ ਦੇ ਵਿੱਚ ਤੇ ਜਿਹੜੇ ਕਸਬਿਆਂ ਦੇ ਵਿੱਚ ਮਠਿਆਈ ਬਣਾਉਣ ਵਾਲੇ ਆ ਉਹਨਾਂ ਦਾ ਕੀ ਹਸਰ, ਉਹ ਜਿਹੜਾ ਉਹ ਕਿੱਦਾਂ ਉਹ ਕਿਹੜੇ ਪੱਧਰ ਦੇ ਉੱਤੇ ਜਿਹੜਾ ਇਹ ਮਠਿਆਈਆਂ ਬਣਾਉਂਦੇ ਹੋਣਗੇ। ਸੋ ਇਦਾਂ ਦੇ ਹੋਰ ਵੀ ਮਸਲੇ ਨੇ, ਇੱਥੇ ਦੁੱਧ ਵੀ ਪਿਆ ਵਾ, ਇੱਥੇ ਪਤਾ ਲੱਗਿਆ ਕਿ ਚਾਕਲੇਟ ਆ, ਹੁਣ ਪ੍ਰਸ਼ਾਸਨ ਆਇਆ ਵਾ ਤੇ ਹੁਣ ਇਹਦੇ ਸੈਂਪਲ ਲੈ ਰਿਹਾ। ਸੋ ਦੇਖਦੇ ਆ ਕਿ ਪ੍ਰਸ਼ਾਸਨ ਇੱਥੇ ਕੀ ਕਰਦਾ ਔਰ ਅਗਲੀ ਕਾਰਵਾਈ ਦੀ ਜਿਹੜੀ ਆ ਉਹ ਇੰਤਜ਼ਾਰ ਕਰਨ ਦੀ ਜਿਹੜੀ ਆ ਉਹ ਜਿਹੜੇ ਇੱਥੇ ਅਫਸਰ ਆਏ ਨੇ ਪੰਨੂ ਸਾਹਿਬ, ਉਹਨਾਂ ਨੇ ਜਿਹੜੀ ਆ ਉਹ ਇੱਕ ਭਰੋਸਾ ਦੇ ਦਿੱਤਾ। ਔਰ ਪਹਿਲਾਂ ਵੀ ਛੇ ਮਹੀਨੇ ਇਹਨਾਂ ਦਾ ਚਲਾਨ ਹੋ ਚੁੱਕਿਆ, ਪਤਾ ਨਹੀਂ ਇਹਨਾਂ ਦੇ ਹੁਣ ਸੈਂਪਲ ਪਾਸ ਹੋ ਕੇ ਕਦੋਂ ਫੇਲ ਹੁੰਦੇ ਆ, ਪਾਸ ਹੁੰਦੇ ਆ, ਕਦੋਂ ਉਹਨਾਂ ਦੇ ਨਤੀਜੇ ਹੁੰਦੇ ਆ, ਉਹਨਾਂ ਦੀ ਕੀ ਕਾਰਵਾਈ ਹੁੰਦੀ ਆ, ਇਹਦਾ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਆਓ ਦੇਖਦੇ ਆ ਇੱਥੇ ਹੋਰ ਲੋਕਾਂ ਦਾ ਕੀ ਕਹਿਣਾ ਤੇ ਇੱਥੇ ਜਿਹੜੇ ਹੋਰ ਅਫਸਰ ਆਏ ਉਹਨਾਂ ਦਾ ਕੀ ਕਹਿਣਾ।